ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ pind da Redio ਵਾਲੇ ਵੀਰ ਜੀ ਆ ਨਾ ਜਿਹੜੇ ਬਹੁਤ ਘੈਂਟ funny ਵੀਡੀਓ ਬਣਾਉਂਦੇ ਆ, ਉਹਨਾਂ ਦੀ ਵੀਡੀਓ ਤੇ। ਤੇ ਵੀਡੀਓ ਹੈਗੀ ਆ ਜੀ, ਆ ਥੰਬਨੇਲ ਤੁਸੀਂ ਵੇਖ ਲਿਆ ਵਾ, ਗਾਰੰਟੀ ਨਾਲ ਬਿਮਾਰੀ ਠੀਕ। ਤੇ ਆਓ ਜੀ ਵੀਡੀਓ ਕਰਦੇ ਆਪਾਂ ਸ਼ੁਰੂ ਤੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ।
ਉਹ ਪ੍ਰਧਾਨ ਜੀ, ਉਹ ਬੱਲੇ, ਕੀ ਗੱਲ ਹੋ ਗਈ ਪ੍ਰਧਾਨ ਜੀ ਨੂੰ?
ਪ੍ਰਧਾਨ ਜੀ,
ਠੰਡ ਲੱਗ ਗਈ ਜੇ ਪ੍ਰਧਾਨ ਜੀ ਨੂੰ।
ਹੂੰ
ਹਾਂ ਪ੍ਰਧਾਨ ਜੀ, ਉਹ ਕੀ ਹਾਲ ਆ?
ਓਹੋ, ਹੋਰ ਭਾਜੀ?
ਵਧੀਆ ਵਧੀਆ, ਠੀਕ ਠਾਕ।
ਹੂੰ
ਉਹ ਯਾਰ ਮੈਨੂੰ ਤੇ ਪਤਾ ਲੱਗਾ ਸੀ ਵੀ ਪ੍ਰਧਾਨ ਬਿਮਾਰ ਹੋ ਗਿਆ, ਮੈਂ ਕਿਹਾ ਪਤਾ ਤੇ ਲੈ ਕੇ ਆਈਏ ਪ੍ਰਧਾਨ ਦਾ,
ਤੁਸੀਂ ਸੁਣਾ।
ਹੂੰ ਸਹੀ ਗੱਲ।
ਕੀ ਗੱਲ ਹੋ ਗਈ ਆ?
ਹਵਾ ਜੀ ਲੱਗ ਗਈ ਆ, ਮੋਟਰਸਾਈਕਲ ਤੇ ਗਿਆ ਸੀ।
ਉਹ ਲੈ ਸੇਵਕ ਦਾ ਫੋਨ ਆ ਗਿਆ।
ਹੂੰ
ਮੈਂ ਤੇ ਇੱਧਰ ਪ੍ਰਧਾਨ ਜੀ ਵੱਲ ਆਇਆ ਪਤਾ ਲੈਣ। ਚੱਲ ਆਇਆ ਫਿਰ, ਕਹਿੰਦਾ ਇੱਥੇ ਹੀ ਆ, ਮੈਂ ਵੀ ਆਉਣਾ ਇਹ ਪਤਾ ਲੈਣ ਪ੍ਰਧਾਨ ਜੀ ਦਾ। ਇਹ
ਓਏ ਉਹਨੂੰ ਕੀ ਕਹਿਣਾ ਉਸਤਾਦ,
ਹੂੰ ਉਹ ਆ ਗਿਆ ਯਾਰ।
ਓਏ ਆ ਲੈ ਆ ਹੀ ਗਏ ਸੇਵਕ ਵੀ।
ਹਾਂ ਸੇਵਕ ਇਹ ਤਿੰਨ ਚਾਰ ਨਾਲ ਚੁੱਕੀ ਲਿਆਂਦਾ।
ਇੰਨੇ ਬੰਦੇ ਇਕੱਠੇ ਕਰਕੇ ਲਾਇਆ, ਮੈਨੂੰ ਕਿਹੜਾ ਹਸਪਤਾਲੋਂ ਜਵਾਬ ਹੋ ਗਿਆ ਵਾ।
ਆਹੋ। ਹਾਂ
ਉਸਤਾਦ ਜੀ ਕੀ ਹਾਲ ਆ?
ਹਾਂ
ਹਾਂ ਮਿਲੋ ਪ੍ਰਧਾਨ ਜੀ ਨੂੰ, ਮਿਲੋ ਮਿਲੋ।
ਓਹੋ ਪ੍ਰਧਾਨ ਜੀ,
ਹਾਂ
ਹਾਂਜੀ ਹਾਂ ਹਾਂ ਸੇਵਕਾ ਵਧੀਆ, ਤੂੰ ਸੁਣਾ।
ਉਹ ਠੀਕ ਜੇ? ਹਾਏ ਮੈਨੂੰ ਨਹੀਂ ਲੱਗਦਾ ਠੀਕ ਆ ਇਹ।
ਉਹ
ਨਿੱਕਿਆ ਉਹ ਜਾ ਕੁਰਸੀਆਂ ਲੈ ਗਿਆ ਵੀਰਾਂ ਲਈ
ਹਾਂ
ਬੈਠੋ ਬੈਠੋ ਉਸਤਾਦ ਜੀ, ਤੁਸੀਂ ਤੇ ਬਹੁ।
ਜਾ।
ਬਹਿ ਜਾ ਵੀਰ, ਤੂੰ ਵੀ ਬਹਿ। ਪ੍ਰਧਾਨ ਜੀ ਮਹਿਫਲਾਂ ਹੀ ਸੁੰਨੀਆਂ ਕਰ ਗਏ ਜੇ, ਕਿਹੜੀ ਐਡੀ ਲੰਮੀ ਬਿਮਾਰੀ ਲੱਗ ਗਈ ਆ ਜਿਹੜੇ ਠੀਕ ਨਹੀਂ ਜੇ ਹੋਣ ਡੇ?
ਹੂੰ
ਪੂਰੇ ਦੋ ਦਿਨ ਹੋ ਗਏ ਆ ਤੁਹਾਨੂੰ।
ਹੂੰ
ਆ ਜ਼ੁਕਾਮ ਜਿਹਾ ਹੋ ਗਿਆ ਯਾਰ।
ਹਾਏ ਹਾਏ ਹਾਏ, ਜ਼ੁਕਾਮ ਤੇ ਕਿਸੇ ਵੈਰੀ ਦੁਸ਼ਮਣ ਨੂੰ ਨਾ ਹੋਵੇ।
ਠੰਡ ਆ। ਕਿਉਂ
ਉਹ ਜਾ ਨਿੱਕਿਆ ਪਾਣੀ ਪੂਣੀ ਲੈ ਕੇ ਆ ਵੀਰਾਂ ਲਈ ਪਈ ਉਹਨਾਂ
ਹਾਂਜੀ
ਏਡੀ ਤਗੜੀ ਬਿਮਾਰੀ ਤੇ ਨਹੀਂ
ਨੂੰ।
ਹੈਲੋ, ਠੰਡਾ ਠੰਡਾ ਨਹੀਂ ਹੈਗਾ?
ਕੋਈ? ਲੈ
ਗਾੜੀ ਸੁਧਾਰਾ ਲੈ ਗਿਆ ਜੇ, ਚੁੱਪ ਕਰਕੇ ਪਾਣੀ ਪੀਓ, ਗਰਮ ਕਰਕੇ ਲੈ ਕੇ ਆਉਣਾ ਵਾ।
ਆ ਬਣੀ ਗੱਲ।
ਹੈਲੋ, ਪਾਣੀ ਪੂਣੀ ਰਹਿਣ ਤੇ, ਠੰਡ ਬੜੀ ਆ, ਤੂੰ ਸਿੱਧੀ ਚਾਹ ਹੀ ਲੈ ਆ।
ਹੂੰ ਵਾਹ।
ਉਹ ਕੋਈ ਨੀ, ਹਿਸਾਬ ਨਾਲ ਰੱਖੋ ਕੰਮ, ਹੱਥ ਹੌਲਾ ਰੱਖੋ।
ਹੂੰ
ਓਏ ਹੋਏ, ਜ਼ੁਕਾਮ ਇਹ ਨਹੀਂ ਹੋਣਾ ਚਾਹੀਦਾ। ਆ ਮੂੰਹ ਤੇ ਵੇਖੋ ਮੇਰੇ ਯਾਰ ਦਾ, ਚੂਹੇ ਕਿ ਜਿੰਨਾ ਮੂੰਹ ਹੋ ਗਿਆ।
ਜ਼ੁਕਾਮ ਦੇ ਨਾਲ।
ਪ੍ਰਧਾਨ ਜੀ ਵੇਖੋ, ਆਵੇ ਕਿਤੇ ਸ਼ੀਸ਼ਾ ਤੁਹਾਨੂੰ ਵਿਖਾਵਾਂ ਤੇ ਤੁਹਾਨੂੰ ਡਰ ਆਉਣਾ ਵੇਖ ਵੇਖ ਕੇ ਆਪਣੇ ਚਿਹਰੇ ਵੱਲ। ਆਏ
ਉਹ ਨਹੀਂ ਨਹੀਂ,
ਉਹ ਨਹੀਂ ਨਹੀਂ ਇੰਨਾ ਵੀ ਨਹੀਂ
ਪਤਾ ਨਾ।
ਚੱਲ ਕੋਈ ਨੀ, ਫੇਰ ਠੀਕ ਹੈ, ਕੋਈ ਨੀ ਥੋੜਾ ਜਿਹਾ।
ਹੋਇਆ।
ਈਦੋਂ ਚੰਗਾ ਨਾ ਇਹੋ ਜਿਹੇ ਬੰਦੇ ਨੂੰ ਟੀਵੀ ਹੋ ਜੇ।
ਹਾਂ
ਆਹ ਕਿਹੜਾ ਕਲੈਣ ਪੁਣਾ ਕਰਨ ਡਿਆ,
ਪ੍ਰਧਾਨ ਉਹ ਤੂੰ ਮੇਰੀ ਗੱਲ ਦਾ ਮਖੌਲ ਸਮਝਣ ਡਿਆ। ਉਸਤਾਦ ਜੀ ਮੇਰੇ ਚਾਚੇ ਦੇ ਮੁੰਡੇ ਦੇ ਸਹੁਰੇ ਦੇ ਸਾਲੇ ਦੇ ਸਹੁਰੇ ਨੂੰ ਹੋ ਗਿਆ ਸੀ, ਉਹਦਾ ਸਾਰਾ ਪਾਣੀ ਮੁੱਕ ਗਿਆ ਸੀ।
ਅੱਛਾ, ਉਹ ਕਿੱਦਾਂ?
ਕਿਹੜੀ ਸਾਇੰਸ ਲਾਈ ਆਣ ਡਿਆ ਈ, ਆਹੇ ਪਾਣੀ ਮੁੱਕ ਗਿਆ ਜੀ ਜ਼ੁਕਾਮ ਨਾਲ।
ਤੂੜੀ ਦਾ ਤੂਕਾ ਤੂਕਾ ਪਾਣੀ ਚੋਂਦਾ ਵੇ ਨਾ ਤੇ ਟੈਂਕੀ ਵੇਲੀ ਹੋ ਜਾਂਦੀ ਆ
ਹੂੰ ਹੂੰ
ਹਾਂ ਬਿਲਕੁਲ,
ਤੇ ਪਾਣੀ ਮੁੱਕ ਨਹੀਂ ਜਾਂਦਾ। ਜਦ ਸੀਂਢ ਪੂੰਝ ਆਪਣਾ, ਤੈਨੂੰ ਕੀ ਪਤਾ ਵਾ, ਐਦਾਂ ਤੇਰਾ ਵੀ ਪਾਣੀ ਮੁੱਕ ਮੁੱਕ ਜਾਣਾ ਵਾ।
ਇਹ ਬੇਇੱਜ਼ਤੀ ਕਰਨ ਵਾਲੇ।
ਬਿਮਾਰ ਹੈਗਾ ਪਹਿਲਾਂ ਹੀ ਪ੍ਰਧਾਨ, ਇਦਾਂ ਤੋਂ ਸਗੋਂ ਜ਼ਿਆਦਾ ਬੰਦਾ ਨਾ ਦਿਲ ਛੱਡ ਜਾਂਦਾ ਹੋਏ
ਹਾਏ ਹਾਏ ਵੇ ਮੇਰਾ ਯਾਰ,
ਆਹੋ।
ਤਾਂ।
ਏਦਾਂ ਮੈਂ ਦਿਲ ਹੌਲਾ ਕਰਨ ਦੇ ਨਾ ਆਪਣੇ ਭਰਾ ਨੇ, ਮੇਰਾ ਭਰਾ।
ਓਏ ਆਹੋ ਠੀਕ ਆ, ਮੈਂ ਕੋਈ ਨਹੀਂ ਪਰੇ ਹੋ।
ਹੂੰ
ਆ ਲੈ ਉਸਤਾਦ ਜੀ, ਆ ਜੇ ਪਿਆਰ ਪ੍ਰਧਾਨ ਤੋਂ ਮੈਂ ਮਰ ਮਰ ਜਾਣ ਡਿਆ, ਮੈਂ ਧੱਕੇ ਮਾਰਨ ਡਿਆ।
ਓਏ ਨਹੀਂ, ਹਵਾ ਦੇ ਵਿੱਚ ਜਰਾਸੀਮ ਹੁੰਦੇ ਆ, ਇਹ ਜਿੱਦਾਂ ਤੂੰ ਲਾਗੇ ਉਹਨਾਂ ਦੇ ਨਾਲ ਜੁੜਨ ਡਿਆ ਵਾ ਨਾ, ਇਹ ਤੈਨੂੰ ਵੀ ਹੋ ਸਕਦਾ ਜ਼ੁਕਾਮ।
ਆ ਆਹੋ ਹਾਂ, ਇਹ ਤੇ ਬਿਮਾਰੀ ਬੜੀ ਭੈੜੀ ਆ।
ਬਿਲਕੁਲ।
ਮੈਂ ਤਾਂ ਕਾਹਲੀ ਕਾਹਲੀ ਜੇ ਦੋ ਚਾਰ ਜੱਫੀਆਂ ਵੀ ਪਾ ਬੈਠਾ ਵਾਂ।
ਹਾਂ
ਚਲੋ ਪ੍ਰਧਾਨ ਵਾਲੀ ਰਹੋ।
ਲੈ।
ਉਹ ਤੁਸੀਂ ਵੀ ਪਤਾ ਲੈਣ ਆਏ ਜੇ, ਤੁਸੀਂ ਵੀ ਕੁਝ ਪ੍ਰਧਾਨ ਜੀ ਨੂੰ ਪੁੱਛ ਲਓ।
ਹੂੰ
ਉਹ ਕਿੱਦਾਂ ਪ੍ਰਧਾਨ ਜੀ, ਠੀਕ ਜੇ? ਲਈ ਦਵਾਈ ਦਵਾਈ ਆਈ ਸਰੀਰ ਚ ਸੱਤਿਆ?
ਹੂੰ
ਆਹੋ ਸਰੀਰ ਸੱਤਿਆ ਤੇ ਆਈ ਆ।
ਪ੍ਰਧਾਨ ਜੀ ਸੱਤਿਆ ਤੇ ਤੁਹਾਡੇ ਚ ਆਈ ਆ, ਪਰ ਤੁਹਾਡੀ ਚਾਹ ਨਹੀਂ ਜੇ ਆਈ।
ਹਾਂ ਲੈ
ਉਹ ਨਿੱਕਿਆ ਲੈ ਗਿਆ ਚਾਹ। ਓ ਹਾਏ, ਉਹ ਤੈਨੂੰ ਕੀ ਹੋ ਗਿਆ?
ਉਹ ਮੇਰਾ ਫੋਨ ਗਿਆ ਜੇ, ਚਾਰਜ ਹੈਗਾ ਪ੍ਰਧਾਨ ਜੀ? ਉਹ ਮੇਰੀ ਚੈਟ ਰਹਿ ਨਹੀਂ ਉਸਤਾਦ ਜੀ।
ਹਾਂ ਅਟੈਕ ਕਰਾਉਣ ਲੱਗਾ।
ਚੈਟ ਗਾੜੀ ਤੇਰੀ ਮੋਦੀ ਨਾ ਹੁੰਦੀ ਆ।
ਆਹ
ਉਹ ਪ੍ਰਧਾਨ ਜੀ, ਫੋਨ ਤੇ ਮੇਰਾ ਵੀ ਲੋ ਹੋ ਗਿਆ ਜੇ।
ਪ੍ਰਧਾਨ ਜੀ, ਮਾਰੋ ਮੁੰਡੇ ਨੂੰ ਆਵਾਜ਼, ਮੇਰਾ ਵੀ ਫੋਨ ਖਾਲੀ ਆ।
ਕੋਈ ਨਹੀਂ ਯਾਰ, ਅੱਜ ਕੱਲ ਕੋਈ ਨਹੀਂ ਆਰੇ ਲੱਗਣਗੇ।
ਆ ਪਤਾ ਲੈਣ ਆਏ ਆ ਭਲਾ ਇਹ।
ਵੇਖੋ ਪ੍ਰਧਾਨ ਜੀ ਦੀਆਂ ਲੱਤਾਂ ਤੇ ਕਿਤੇ ਦਿਖਣ ਨਹੀਂ ਡਈਆਂ, ਰਜਾਈ 'ਚ ਪੈ
ਹੂੰ
ਨਹੀਂ ਨਹੀਂ
ਦੀਆਂ, ਸੁੱਕ ਹੀ ਗਿਆ ਵਾ। ਉਹ ਲੈ ਚਾਹ ਆ ਗਈ ਜੇ, ਫੜੋ ਮੁੰਡਿਓ।
ਹੌਸਲਾ ਹੌਸਲਾ ਵੀ ਕਰ ਲੋਗੇ, ਜੇਲੋਂ ਛੁੱਟ ਕੇ ਆਏ ਜੇ।
ਤੈਨੂੰ ਕੀ ਪਤਾ? ਓਏ ਓਏ, ਹੱਥ ਨਹੀਂ ਲਾਉਣਾ। ਮੈਂ ਬਿਸਕੁਟ ਗਿਣ ਲਿਆ, ਬਾਰਾਂ ਬਿਸਕੁਟ ਆ, ਇਹ ਛੇ ਮੇਰੇ ਆ ਤੇ ਦੋ ਉਸਤਾਦ ਦੇ ਤੇ ਦੋ ਦੋ ਤੁਹਾਡੇ, ਠੀਕ ਆ ਨਾ?
ਹਾਂ
ਤੇ ਭੁਜੀਏ ਦੇ ਵਿੱਚ ਉਸਤਾਦ ਜੀ ਵੀਹ ਗਿਰੀਆਂ ਵਾ ਤੇ ਦਸ ਮੇਰੀਆਂ ਜੇ, ਨਹੀਂ ਤੇ ਇਹਨਾਂ ਨੂੰ ਦਸ ਤੋਂ ਲੜਾਈ ਹੋ ਜਾਣੀ ਜੇ।
ਓ ਯਾਰ ਕੀ ਕਰਨ ਡਏ ਤੁਸੀਂ, ਹੌਸਲਾ ਕਰੋ, ਆਪਾਂ ਪਤਾ ਲੈਣ ਆਏ ਬੰਦੇ ਦਾ, ਕੀ ਕਰਨ ਡਏ?
ਆਹ
ਕੋਈ ਨਹੀਂ ਆਖਾ
ਓਏ ਇਹਨਾਂ ਨੂੰ ਤਾਂ ਮਹਿੰਗੋ ਲੈ ਗਿਆ, ਚੱਲ ਰੱਖ, ਮਹਿੰਗੋ ਲੈ ਆਇਆ ਮੈਂ, ਮੈਂ ਆਪੇ ਵੰਡ ਕੇ
ਆਹ
ਅੱਗੇ ਪ੍ਰਧਾਨ ਜੀ।
ਦਊਂਗਾ। ਪਲੇਟ ਇੱਧਰ ਰੱਖ।
ਆਹ ਬੰਦੇ ਸੱਦੇ ਜੇ, ਮੈਂ ਤੁਹਾਡਾ
ਓਏ ਹੋਏ
ਬਿਸਕੁਟ ਦੇ।
ਕਰਕੇ ਚੁੱਪ ਜੇ।
ਸਿਰਾ।
ਉਸਤਾਦ ਜੀ ਲਓ ਬਿਸਕੁਟ ਖਾਓ। ਪ੍ਰਧਾਨ ਜੀ ਤੁਹਾਨੂੰ ਉਦਾਂ ਵੀ ਨਹੀਂ ਸਹੀ, ਇਹ ਨਾ ਫੇਫੜਿਆਂ ਦੇ ਜੰਮ ਜਾਂਦੇ ਆ, ਤੁਹਾਨੂੰ ਨਹੀਂ ਸਹੀ।
ਉਹ ਨਹੀਂ ਬਸ
ਫੜੋ ਮੁੰਡਿਓ, ਤੁਸੀਂ ਖਾਓ। ਫੜੋ ਪ੍ਰਧਾਨ ਜੀ, ਤੁਸੀਂ ਨਹੀਂ ਚਾਹ ਲੈਣ ਦੇ, ਚਾਹ ਪੀਓ।
ਪੀਣਾ ਪੀਣਾ ਮੈਂ ਠੰਡੀ ਹੋਣੀ ਚਾਹ।
ਹੂੰ ਲੈ
ਤੁਹਾਨੂੰ ਚਾਹ ਵੀ ਨਹੀਂ ਇੰਨੀ ਠੰਗੀ। ਫੜੋ ਮੁੰਡਿਓ, ਥੋੜੀ ਥੋੜੀ ਪਾ ਲਓ।
ਉਹ ਚੱਲ ਕੋਈ ਨਹੀਂ ਪ੍ਰਧਾਨ ਜੀ, ਚਾਹ ਉਦਾਂ ਵੀ ਇੰਨੀ ਚੰਗੀ ਨਹੀਂ ਹੁੰਦੀ, ਤੇਜ਼ਾਬ ਬਣਦਾ, ਸਾੜ ਹੀ ਪੈਂਦਾ ਵਾ।
ਹੂੰ
ਇਹਨਾਂ ਦੇ ਨਹੀਂ ਪਾਉਂਦਾ, ਇਹਨਾਂ ਲੀਵਰ ਲੋਹੇ ਦੇ ਆ।
ਆਹ
ਆ ਮੇਰੇ ਵਾਲੀ ਪੀਲਾ। ਕੋਈ ਨਹੀਂ ਪ੍ਰਧਾਨ।
ਉਹ ਨਹੀਂ ਨਹੀਂ, ਤੁਸੀਂ ਤੇ ਪੀਓ, ਤੁਸੀਂ ਤੇ ਚੱਲ ਭੁਜੀਆ ਤੇ ਖਾਈਏ ਮੜਾ ਆ।
ਖਾ ਹੀ ਸਕਦਾ।
ਹੂੰ
ਪ੍ਰਧਾਨ ਜੀ ਤੁਹਾਨੂੰ ਤਾਂ ਅੱਗੇ ਜ਼ੁਕਾਮ ਲੱਗਾ ਵਾ, ਇਹ ਨਹੀਂ ਤੁਹਾਨੂੰ ਪ੍ਰਧਾਨ ਜੀ ਠੀਕ।
ਹਾਂ ਨਹੀਂ ਪ੍ਰਧਾਨ ਜੀ ਠੀਕ ਨਹੀਂ ਉਦਾਂ, ਇਨਫੈਕਸ਼ਨ ਹੀ ਕਰਦਾ ਵਾ।
ਉਹ ਕੀ ਕਰਨ ਦੇ ਆ? ਹੂੰ
ਸੇਵਕਾ, ਉਹਦਾ ਤੂੰ ਜਦੋਂ ਬਿਮਾਰ ਹੁੰਦਾ ਨਾ, ਮੈਂ ਤੇ ਤੇਰਾ ਪਤਾ ਲੈਣ ਆਉਂਦਾ ਨਹੀਂ ਆ, ਤੂੰ ਕਿੱਧਰੋਂ ਆ ਗਿਆ ਭਲਾ?
ਹਾਂ ਆਹ ਇਹ ਦੱਸ।
ਪ੍ਰਧਾਨ ਜੀ ਸਿਆਣੇ ਕਹਿੰਦੇ ਆ ਕਿ ਬੰਦਾ ਰੱਜ ਕੇ ਢੀਠ ਹੋਣਾ ਚਾਹੀਦਾ ਵਾ, ਤੇ ਬੇਇੱਜ਼ਤੀ ਕਰਨ ਵਾਲਾ ਕੋਈ ਜੰਮਿਆ ਨਹੀਂ ਆ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਵਾ ਤੁਸੀਂ ਮੇਰੀ ਬੇਇੱਜ਼ਤੀ ਕਰ ਲੋਗੇ? ਆਪਾਂ ਨਹੀਂ ਦਿਲ ਤੇ ਲਾਉਣ ਵਾਲੇ ਬੰਦੇ ਹੈਗੇ। ਤੁਸੀਂ ਮੈਨੂੰ ਇਹ ਦੱਸੋ, ਖਾਂਦੇ ਪੀਂਦੇ ਕੀ ਜੇ, ਕੀ ਖਾਧਾ ਜੇ ਸਵੇਰ ਦਾ?
ਵਾਹ। ਹੂੰ
ਸਵੇਰ ਦਾ ਖਾਦਾ ਤੇ ਕੁਝ ਨਹੀਂ ਆ, ਹੁਣ ਖਿਚੜੀ ਖਾਂਦੇ ਆ।
ਚੱਲ ਉੱਠ ਖਿਚੜੀ ਲਿਆ, ਤੂੰ ਪ੍ਰਧਾਨ ਦਾ ਕੁੱਤਾ ਵਾ, ਆਣ ਕੇ ਸਰਾਣੇ ਬਹਿ ਜਾਣਾ ਵਾ। ਚੁੱਕ ਭਾਂਡੇ ਚੱਲ।
ਪ੍ਰਧਾਨ ਦਾ ਕੁੱਤਾ।
ਲਿਆ ਫੜਾ ਇੱਧਰ, ਵੇਖੀ ਕਿਤੇ ਤੇਰੀ ਲੱਤ ਨਾ ਵੜਦਾ,
ਹੂੰ
ਹਾਂ ਉਹ ਕਿੱਦਾਂ?
ਦਾਤਰ ਨਾ ਵੱਢੂੰਗਾ।
ਉਸਤਾਦ ਜੀ ਪ੍ਰਧਾਨ ਜੀ ਨੂੰ ਆਪਾਂ ਹੁਣ ਠੀਕ ਕਰਕੇ ਜਾਣਾ ਵਾ, ਤੁਸੀਂ ਸਾਨੂੰ ਬੂਹੇ ਤੱਕ ਛੱਡਣ ਜਾਓਗੇ ਤਾਂ ਅਸੀਂ ਫੇਰ ਜਾਣਾ ਵਾ।
ਹੂੰ ਲੈ
ਕੋਈ ਨਹੀਂ, ਮੈਂ ਹੁਣੇ ਛੱਡ ਆਉਣਾ ਤੈਨੂੰ ਬੂਹੇ ਗਾੜੀ, ਤੂੰ ਜਾਣ ਵਾਲੀ ਗੱਲ ਕਰ।
ਆਹੋ
ਐਡੀਆਂ ਕਾਹਦੀਆਂ ਕਾਲੀਆਂ ਵਾ, ਖਿਚੜੀ ਖਵਾ ਕੇ ਜਾਵਾਂਗੇ ਆਪਣੇ ਵੀਰ ਨੂੰ। ਆਹ ਹੋ ਲੈ ਖਿਚੜੀ ਆ ਗਈ, ਉਹ ਲਿਆ ਮੈਨੂੰ ਫੜਾ।
ਆਵੇ ਮੁੰਡਾ ਆ ਹੀ ਗਿਆ ਲੈ ਕੇ ਖਿਚੜੀ।
ਓਏ ਮੈਂ ਆਪੇ ਖਵਾਉਂਗਾ, ਆਪਣੇ ਹੱਥਾਂ ਨਾਲ ਖਵਾਉਂਗਾ।
ਲਿਆਓ ਲਿਆਓ, ਕੋਈ ਨਹੀਂ। ਉਹ ਕੋਈ ਨਹੀਂ ਆ, ਮੇਰੇ ਕਿਹੜੇ ਹੱਥ ਸੌਂ ਗਏ ਆ।
ਹਾਂ
ਪਿਆਰ ਦੀ ਗੱਲ ਹੁੰਦੀ, ਕੋਈ ਨਹੀਂ ਖਵਾ ਲੈਂਦੇ ਪ੍ਰਧਾਨ ਜੀ, ਕੋਈ ਨਹੀਂ। ਵੇਖੀ ਗਰਮ ਨਾ ਜ਼ਿਆਦੀ ਹੋਵੇ, ਧਿਆਨ ਨਾਲ।
ਹੂੰ
ਪ੍ਰਧਾਨ ਜੀ ਮਾਰੋ ਫੂਕ, ਆ ਕਰੋ ਆ।
ਲੈ ਖਾ ਗਿਆ ਏ।
ਤੱਤੀ ਆ ਉਸਤਾਦ ਜੀ ਹਲੇ।
ਚੱਲ ਕੋਈ ਨਹੀਂ, ਠੰਡੀ ਕਰਕੇ ਖਵਾ ਨਾ ਫਿਰ ਤਦੇਗਾ ਕੀ
ਹਾਂ
ਓਏ ਹੋਏ
ਜ਼ਿਆਦੀ ਮੂੰਹ ਸੜ ਜਾਂਦਾ ਹੁੰਦਾ ਕਈ ਵਾਰੀ।
ਤੱਤੀ ਆ। ਪ੍ਰਧਾਨ ਜੀ ਮਾਰੋ ਫੂਕ, ਆ ਕਰੋ ਆ। ਓਏ ਤੂੰ ਚੈੱਕ ਕਰ ਪਹਿਲਾਂ, ਪ੍ਰਧਾਨ ਜੀ ਦਾ ਮੂੰਹ ਸੜਾਉਣਾ ਵਾ ਗਰਮ ਗਰਮ ਖਵਾ ਕੇ।
ਲੈ ਚੰਗੀ ਬੇਇੱਜ਼ਤੀ ਕਰਨ ਦੇ।
ਕੋਸੀ ਕੋਸੀ ਜੀ ਆ ਜੇ। ਆ ਵੇਲੋ ਉਸਤਾਦ ਕੀ ਕਰੀ ਜਾਂਦੇ ਆ ਬੰਦੇ।
ਉਹ ਨਹੀਂ ਯਾਰ, ਤੈਨੂੰ ਉਹ ਤੱਤੀ, ਉਹਨਾਂ ਨੂੰ ਇਹ ਕਿ ਤੱਤੀ ਨਾ ਖਾ ਲੈ ਕਿਤੇ ਮੂੰਹ ਨਾ ਸੜ ਜੇ ਕਿਤੇ।
ਹਾਂ ਆਖਰੀ ਨਵਾਲਾ ਇੱਕ ਹੋਰ ਖਾ ਦੇ, ਖਾਓ ਖਾਓਗਾ, ਫੜੋ ਫੜੋ, ਫੂਕ ਮਾਰੋ, ਆ ਕਰੋ।
ਹੂੰ ਲੈ
ਹੁਣ ਹੋ ਗਈ ਜੇ ਠੰਡੀ। ਪ੍ਰਧਾਨ ਜੀ ਹੁਣ ਬਸ ਕਰੋ, ਹੁਣ ਤੁਸੀਂ ਦੋ ਚਮਚ ਖਾ ਲਏ ਆ।
ਹੂੰ
ਕਿੱਥੇ ਖਾ ਲਏ ਮੈਂ? ਮੈਂ ਤੇਰੇ ਮੂੰਹ ਨਹੀਂ ਲਾਇਆ, ਫੂਕਾਂ ਹੀ ਮਾਰਦਾ ਰਹਿ ਗਿਆ ਮਰੇ, ਤੂੰ ਖਾ ਗਿਆ ਸਾਰੀ ਤੇ।
ਆਹੋ
ਗਾੜੀ ਵੱਡੇ ਕੇ ਪਿਆ ਹੀ ਫੂਕਾਂ ਮਾਰੀਆਂ ਵਾ। ਉਸਤਾਦ ਜੀ ਦੱਸੋ ਕੁਛ, ਦੋ ਚਮਚ ਖਾ ਲਏ, ਇੰਨੀ ਨਹੀਂ ਚੰਗੀ ਹੁੰਦੀ, ਗਲੀਸ ਵਰਗੀ ਤੇ ਖਿਚੜੀ ਆ।
ਹੂੰ ਲੈ
ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ।
ਹੂੰ
ਯਾਰ ਮੇਰਾ ਹੀ ਐਡਾ ਲੰਮਾ ਨਾਂ ਹੋ ਗਿਆ ਜਿਹੜਾ ਕਿਸੇ ਦਾਣੇ 'ਚ ਨਹੀਂ ਲਿਖਿਆ।
ਆਹੋ।
ਵੈਸੇ ਤੁਸੀਂ ਮੇਰਾ ਪਤਾ ਨਹੀਂ ਲੈਣ ਆਏ, ਮੈਨੂੰ ਪਤਾ ਲਵਾਉਣ ਆਏ ਜੇ। ਤੇ ਗਾਂਹ ਤੋਂ ਕੋਈ ਬੰਦਾ ਬਿਮਾਰ ਨਾ ਹੋ ਜੇ, ਜੇ ਹੋ ਵੀ ਜਾਵੇ ਤੇ ਕਿਸੇ ਕੰਜਰ ਨੂੰ ਪਤਾ ਨਾ ਲੱਗੇ।
ਹੂੰ
ਓਏ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਬੇਕਾਰ ਜੀ ਖਿਚੜੀ ਆ, ਪਤਾ ਨਹੀਂ ਕਿੱਦਾਂ ਦੀ ਬਣੀ ਆ।
ਹਾ
ਇਹ ਜਿਹੜੇ ਮਾਮਲੇ 'ਚ ਨਾ ਫਲ ਫਰੂਟ ਜ਼ਰੂਰੀ ਆ ਉਸਤਾਦ ਜੀ, ਤਾਕਤ ਦਿੰਦੇ ਆ, ਫਲ ਫਰੂਟ ਖਾਣੇ ਚਾਹੀਦੇ ਆ।
ਹੂੰ
ਖਾਣ ਡੇ ਕਿ ਨਹੀਂ ਖਾਣ ਡੇ, ਦੱਸੋ ਮੈਨੂੰ।
ਲੈ ਗਿਆ ਫਲ ਫਰੂਟ ਜਿਹੜੇ ਖਾਣੇ।
ਆਹੋ।
ਚੱਲ ਓਏ ਉੱਠ, ਤੂੰ ਪ੍ਰਧਾਨ ਦਾ ਬਾਂਦਰ ਆ, ਮਿੰਟ ਕੁ ਬਾਅਦ ਆਣ ਕੇ ਕੰਡੇਰਿਆਂ ਤੇ ਚੜ ਜਾਣਾ। ਚੱਲ ਪ੍ਰਧਾਨ ਲਈ ਸੇ ਲਿਆ।
ਹਾਂ,
ਬਹਿ ਜਾ ਬਹਿ ਜਾ ਰਮਾਨਾ, ਮੈਂ ਨਹੀਂ ਕੋਈ ਖਾਣੇ ਸੇਬ ਸੂਬ ਪੀੜੀ ਆ, ਮੈਂ ਚਾਹ ਵੀ ਤੇ ਖਾ ਲਈ ਖਿਚੜੀ ਵੀ।
ਇਹਨੂੰ
ਇੱਧਰ ਫੜਾਓ ਤੁਸੀਂ ਆ, ਲੈ ਕੇ ਜਾਓ ਓਏ।
ਹਾਂ
ਪ੍ਰਧਾਨ ਜੀ ਮੇਰੀ ਮੰਨੋ, ਫਲ ਮੰਗਾ ਲਓ, ਤੁਹਾਨੂੰ ਖਵਾ ਕੇ ਜਾਵਾਂਗੇ। ਸਾਡਾ ਤੇ ਨਿੱਕਾ ਬਿਮਾਰ, ਮੈਂ ਤੇ ਉਹਦਾ ਵੀ ਜਾ ਕੇ ਪਤਾ ਲੈਣਾ ਵਾ।
ਹਾਂ
ਵਿਹਲੇ ਥੋੜਾ ਮੈਂ ਕਿ ਤੇਰੇ ਸਰਾਣੇ ਬੈਠੇ ਰਹਿਣਾ ਵਾ, ਕਦੀ ਤੈਨੂੰ ਚਾਹ ਪਈ ਆ, ਕਦੀ ਤੈਨੂੰ ਖਿਚੜੀਆਂ ਖਵਾਈਏ।
ਲੈ
ਹੈ ਚਲੋ ਮੰਗਾਓ ਫਲ ਫੁੱਲ, ਤੁਹਾਨੂੰ ਫਲ ਖਵਾ ਕੇ ਜਾਣਾ ਅਸੀਂ।
ਵਾਹ ਯਾਰ।
ਉਸਤਾਦ ਜੀ ਹੁਣ ਨਾ ਮੈਨੂੰ ਡੱਕਿਓ, ਹੁਣ ਸਿਰਾਂ ਤੋਂ ਪਾਣੀ ਲੰਘ ਗਿਆ ਜੇ, ਕਦੋਂ ਦੇ ਮੈਂ ਇਹਨਾਂ ਦੇ ਤਮਾਸ਼ੇ ਵੇਖਣ ਡਿਆ ਵਾਂ।
ਹਾਂ ਹੂੰ ਫਾਲਾ ਡਾਂਗ।
ਪ੍ਰਧਾਨ ਜੀ, ਤੁਸੀਂ ਠੀਕ ਨਹੀਂ ਜੇ? ਕੀ ਗੱਲ ਹੋ ਗਈ ਆ?
ਉਹ ਮੈਂ ਠੀਕ ਆ, ਵੇਖੋ ਵੇਖੋ
ਆਹੋ ਲੈ।
ਵੇਖਿਆ ਉਸਤਾਦ ਜੀ, ਮੈਂ ਕਿਹਾ ਹੀ ਨਾ ਪ੍ਰਧਾਨ ਜੀ ਨੂੰ ਠੀਕ ਕਰਕੇ ਜਾਣਾ।
ਚੱਲੀਏ।
ਉਹ ਕਿੱਧਰ ਜਾਣਾ ਵਾ?
ਇਹਨਾਂ ਨੇ ਨਿੱਕੇ ਦਾ ਪਤਾ ਲੈਣ, ਉਧਰੋਂ ਹੀ ਹੁਣ ਫਰੂਟ ਖਾਣੇ ਆ ਜਾ ਕੇ।
ਹਾਂ
ਓ ਵੀਰ, ਫਰੂਟ ਤਾਂ ਇੰਨਾ ਮਹਿੰਗਾ, ਅਸੀਂ ਕਿੱਥੋਂ ਖਵਾਉਣਾ ਵਾ? ਚੱਲ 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 ਪੈ ਜਾ ਤੂੰ, ਤੂੰ ਤੇ ਅੱਗੇ ਬਿਮਾਰ ਆ, ਇੰਨੀ ਠੰਡ 'ਚ ਕਿੱਥੇ ਜਾਣਾ? ਪੈ ਜਾ ਪੈ ਜਾ।
ਆਹ
ਉਹ ਚਲੋ ਚਲੋ, ਪੈਰ ਪੁੱਟੋ ਗਾਂ, ਪ੍ਰਧਾਨ ਕਿਤੇ ਮੰਗਦੀ ਨਾ ਆ ਜੇ। ਚਲੋ ਚਲੋ।
ਹਾਂਜੀ, ਵੀਡੀਓ ਲਈ ਆ ਜੀ ਤੁਸੀਂ ਵੇਖ ਤੇ ਉਹ ਪ੍ਰਧਾਨ ਦਾ ਪਤਾ ਕੀ ਲੈਣ ਗਏ ਨਾ, ਪ੍ਰਧਾਨ ਦੀ ਉਤਰੇ ਪ੍ਰਧਾਨਗੀ ਕੱਢਤੀ, ਖਾਈ ਪੀ ਜਾਂਦੇ ਸਾਰਾ ਕੁਛ ਤੇ ਵੇਖਿਆ ਨਾ ਤੁਸੀਂ। ਤੇ ਕੀ ਨਾਲ ਇਹਦਾ ਵਾ ਉਹਨੂੰ ਵਿਚਾਰੇ ਨੂੰ ਤੇ ਹੋਰ ਉਹਦੀ ਬੇਇੱਜ਼ਤੀ ਕਰੀ ਜਾਂਦੇ ਨਾਲ। ਤੇ ਠੀਕ ਹੈ ਜੀ, ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।